ਪਰ ਪ੍ਰਮਾਤਮਾ ਨੇ ਕਹਿੰਦੇ ਵੀ ਨੀਤਾਂ ਨੂੰ ਭਾਗ ਲਾਇਆ। ਬਹੁਤ ਵੱਡਾ ਮੇਲਾ, ਬਹੁਤ ਵੱਡੀ ਧਰਤੀ ਹੈ। ਆ ਕਹਿੰਦੇ ਅੰਬਾ ਨੌਜਵਾਨ ਜਿਹਨੇ ਅੱਜ ਮਹਿੰਗੀਆਂ ਕਬੱਡੀਆਂ ਪਾਈਆਂ ਨੇ, ਜਿਹਨੇ ਅੱਜ ਚੋਟੀ ਚੋਟੀ ਦੀਆਂ ਕਬੱਡੀਆਂ ਪਾਈਆਂ ਨੇ। ਉਹ ਬੱਲੇ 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 ਬੱਲੇ, ਉਹ ਬੱਲੇ ਬੱਲੇ ਹੋ ਗਈ ਜੱਟੀਏ। ਆ ਤੇਰੇ ਜੱਟ ਨੇ ਕਰਾਈ ਹੋਈ ਆ, ਆ ਤੇਰੇ ਅੰਬੇ ਨੇ ਕਰਾਈ ਹੋਈ ਆ। ਉਹ ਭੂਰੀ ਆ ਗਿਆ,
ਉਹ ਭੂਰੀ ਆ ਗਿਆ। ਮਾਂ ਨੇ ਕੁੱਟ ਕੁੱਟ ਦਿੱਤੀ ਯਾਰੋ ਚੂਰੀ, ਚੜੀ ਆ ਜਵਾਨੀ ਪੂਰੀ। ਆਹ ਸਾਹਮਣੇ ਛੰਨਾ ਵਾਲਾ ਭੂਰੀ, ਇਕਵੰਜਾ ਹਜ਼ਾਰ ਲੱਗਾ ਹੋਇਆ ਹੈ। ਵਿੱਕੇ ਦਿਆਲ ਦਾ, ਇੰਦਰਜੀਤ ਜੋਸ਼ਨ ਦਾ, ਪ੍ਰਤਾਪ ਮੋਮੀ ਦਾ, ਬਿੱਲੇ ਸੰਧੂ ਦਾ, ਅਸ਼ਮੀਤ ਫੁੱਲ ਦਾ, ਇੰਦਰਜੀਤ ਜੋਸ਼ਨ ਦਾ, ਗਗਨ ਬ੍ਰਦਰ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਜਾਪ ਸਾਡਾ ਵੀਰ, ਉਹਨਾਂ ਵੱਲੋਂ ਵੱਡੇ ਮਾਨ ਸਨਮਾਨ ਲੱਗੇ ਨੇ। ਅਮਰੀਕ ਸਿੰਘ ਸੁਖਮਨ ਆ ਗਿਆ।
ਆਓ ਸਾਹਮਣੇ ਕਹਿੰਦੇ ਸੁਖਮਨ ਦੀ ਕਬੱਡੀ ਪੈ ਰਹੀ ਹੈ। ਉਧਰ ਕਹਿੰਦੇ ਵੀ ਸੋਲਾਂ ਜੂਨ ਨੂੰ ਵੱਡਾ ਮੇਲਾ ਸੈਦੋ ਕੇ ਪਿੰਡ ਦੇ ਵਿੱਚ ਹੋਵੇਗਾ ਤੇ ਜੱਸ ਨੂੰ ਕਹਿੰਦੇ ਫੋਰ ਬਾਏ ਫੋਰ ਟਰੈਕਟਰ ਦਿੱਤਾ ਜਾਵੇਗਾ। ਉਧਰ ਜੱਸ ਦਾ ਚੇਲਾ ਤੇ ਚਮਕੌਰ ਨਾਲ ਕਹਿੰਦੇ ਜਰਮਨ ਮਝੈਲ ਨੇ, ਚਮਕੌਰ ਧੰਨਾ ਚੀਮਾ ਪੁਰਤਗਾਲ ਤੋਂ ਵੀਰ ਨੇ, Bunty U S A, Manjot Shah U K, Sita Randhawa U K, Robi U K ਤੇ ਕੀਤੀ ਯੂਕੇ ਸੈਦੋਗੇ। ਉਹ ਕਹਿੰਦੇ ਵੀ ਸੋਲਾਂ ਜੂਨ ਨੂੰ ਵੱਡਾ ਮਾਣ ਤੇ ਸਨਮਾਨ ਹੋਵੇਗਾ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਜੱਸ ਨੂੰ। ਉਹ ਰੇਡ ਪੈ ਗਈ ਵੱਡਿਆ।
ਆਏ ਕਹਿੰਦੇ ਭਿੰਦਾ ਭਿੰਦਾ ਚੀਮਾ ਖੁੱਡੀ ਵਾਲਾ, ਔਰ ਕਹਿੰਦੇ ਭਾਈ ਜੁਗਰਾਜ ਸਿੰਘ ਦਾ ਪਿੰਡ ਹੈ। ਆਹ ਕਬੱਡੀ ਵਿੱਚ ਵੀ ਇਸ ਨੌਜਵਾਨ ਨੇ ਵੱਡਾ ਰੁਤਬਾ ਰੱਖਿਆ। ਉਧਰ ਕਹਿੰਦੇ ਵਿੱਕੇ ਦਿਆਲ ਨੇ ਐਲਾਨ ਕਰਵਾਤਾ ਵੀ ਆਉਂਦੇ ਸਾਲ ਹਾਰਲੇ ਜਾਂ ਕਹਿੰਦੇ ਟਰੈਕਟਰ, ਮੌਜਾਂ ਮਾਣਦੇ ਆ ਬੰਦੇ ਬਾਹਰਲੇ, ਆਹ ਦਿੱਤੇ ਜਾਣਗੇ ਹਾਰਲੇ ਜਾਂ ਟਰੈਕਟਰ। ਭਿੰਦਾ ਤੇ ਗੱਲ ਵੱਖਰੀ ਹੋਈ ਪਈ ਹੈ, ਲੱਗਾ ਹੋਇਆ ਜ਼ੋਰ, ਕਮਾਲ ਹੀ ਹੈ। ਗੌਰਵੇ ਦਾ ਨਾਂ ਥੋੜਾ ਦਸ ਮੇਰੇ ਲੱਗ ਗਿਆ ਕਿ ਘੱਟਾ ਘੁੱਟੇ ਦਾ ਉੱਡੀ ਜਾਂਦਾ ਨਹੀਂ ਲੱਗਦਾ। ਆਹ ਸੁਰ ਸਿੰਘ ਆ ਗਿਆ ਨੌਜਵਾਨ, ਅਮਰੀਕ ਸਿੰਘ ਕਰੀ ਗੱਲ।
ਆਓ ਸਾਹਮਣੇ ਕਹਿੰਦੇ ਭੀਮ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਆਓ ਭੀਮ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆਓ ਚਾਰੇ ਤਿਆਰ। ਆਓ ਸਾਹਮਣੇ ਨੇ ਇਹ ਰੀਸ, ਆਓ ਜਿਹੜੇ ਸੱਪਾਂ ਦੇ ਵੀ ਸੱਪ, ਅਸੀਂ ਸਾਰੇ ਲੈ ਨੱਪ, ਕਹਿੰਦੇ ਜ਼ਹਿਰ ਚੜਨ ਨਹੀਂ ਦਿੰਦੇ, ਉਹ ਦੁਨੀਆ ਜਿਉਣ ਨਹੀਂ ਦਿੰਦੀ ਤੇ ਯਾਰ ਮਰਨ ਨਹੀਂ ਦਿੰਦੇ। ਉਹ ਦੁਨੀਆ ਜਿਉਣ ਨਹੀਂ ਦਿੰਦੀ ਤੇ ਯਾਰ ਮਰਨ ਨਹੀਂ ਦਿੰਦੇ। ਵੱਡਿਆ ਬਿੱਲਾ
ਬਿੱਲਾ ਬਿੱਲਾ ਡੱਕਿਆ ਗਿਆ ਮੇਰੇ ਮਿੱਤਰੋ, ਥੋੜੀ ਚੋਟ ਵੀ ਆਈ ਹੈ। ਛੰਨਾ ਵਾਲੇ ਦੀ ਦੂਜੀ ਰੇਡ ਇਕਵੰਜਾ ਹਜ਼ਾਰ ਦੀ ਪੈ ਗਈ ਮੇਰੇ ਮਿੱਤਰੋ। ਪਰਮਜੀਤ ਸਿੰਘ ਜੀ ਪੰਮਾ ਜਨਤਾ ਕਾਰ ਬਾਜ਼ਾਰ, ਰਣਜੀਤ ਸਿੰਘ ਜੀ ਟਿੜੂ ਪ੍ਰਧਾਨ ਵੀਰ ਨੇ ਸਾਡੇ, ਆਕਾਸ਼ ਸੁਰ ਸਿੰਘ ਦੀ ਧਰਤੀ ਦਾ। ਤੇ ਭੋਰੀ ਕਹਿੰਦੇ ਇਕਵੰਜਾ ਹਜ਼ਾਰ ਦੀਆਂ ਦੋ ਸਫਲ ਪਾ ਗਿਆ ਗਗਨ ਬ੍ਰਦਰ।
ਤੇ ਵਿੱਕੇ ਦਿਆਲ ਵੱਲੋਂ ਅੱਜ ਬੈਸਟਾਂ ਨੂੰ ਫੋੜ ਦਿੱਤੇ ਜਾਣੇ ਆ, ਅੱਜ ਬੈਸਟਾਂ ਨੂੰ ਫੋੜ ਦਿੱਤੇ ਜਾਣੇ ਆ। ਗੁਰਨਾਮ ਸਿੰਘ ਜੀ ਦਿਆਲ ਸਾਹਿਬ ਨੂੰ ਮੁਬਾਰਕਬਾਦ ਹੈ, ਸਾਡੇ ਮਾਤਾ ਰਣਜੀਤ ਕੌਰ ਨੂੰ ਮੁਬਾਰਕਬਾਦ ਹੈ, ਜਿਹਦੇ ਪੁੱਤਰ ਭਾਗਾਂ ਵਾਲੇ ਨੇ, ਭਾਗਾਂ ਵਾਲੀ ਉਹ ਮਾਂ। ਅੱਜ ਵੱਡਾ ਮੇਲਾ ਹੈ
ਅੱਜ ਵੱਡਾ ਮੇਲਾ। ਮੈਂ ਤੇ ਪਹਿਲਾਂ ਆਖਿਆ ਕਿ ਦੁਨੀਆ 'ਚ ਬਿੱਕਾ ਬਿੱਕਾ ਹੋਣ ਲੱਗ ਪਈ ਹੈ ਮੁੰਡੇ ਨੇ। ਆਹ ਦੁਨੀਆ 'ਚ ਬਿੱਕਾ ਬਿੱਕਾ ਹੋਣ ਲੱਗ ਪਈ ਮੁੰਡੇ ਨੇ, ਆਹ ਦੁਨੀਆ 'ਚ ਬਿੱਕਾ ਬਿੱਕਾ ਹੋਣ ਲੱਗ ਪਈ ਹੈ। ਬਿੱਕਾ ਕਹਿੰਦਾ ਮੇਰਾ ਨਹੀਂ, ਇਹ ਮੇਰੇ ਭਰਾਵਾਂ ਦਾ ਮੇਲਾ, ਇਹ ਮੇਰੇ ਯਾਰਾਂ ਦਾ ਮੇਲਾ, ਇਹ ਮੇਰੇ ਵੀਰਾਂ ਦਾ ਮੇਲਾ ਕਿ ਜਿਨ੍ਹਾਂ ਨਾਲ ਖੜੋ ਅਸੀਂ ਖੜ ਕੇ ਖੜੇ ਆ। ਕੀ ਹੋਣਗੇ ਨਤੀਜੇ ਸਾਰਾ ਭੁੱਲ ਕੇ ਖੜੇ ਆ, ਕੀ ਹੋਣਗੇ ਨਤੀਜੇ ਸਾਰਾ ਭੁੱਲ ਕੇ ਖੜੇ ਆ। ਓ ਸ਼ੇਰਾ ਆ ਗਿਆ।
ਉਹਦੇ ਸ਼ੇਰ ਮੀਰਾ ਕੋਟੀਆ, ਨੀਲੇ ਰੰਗ ਦੀ ਕਹਿੰਦੇ ਨਿੱਕਰ ਅੰਬੇ ਦੇ ਪਾਈ ਹੋਈ ਐ, ਵਿੱਚ ਚਿੱਟੀਆਂ ਧਾਰੀਆਂ। ਆਹ ਨੀਲੇ ਰੰਗ ਦੀ ਸ਼ੋਅ ਤੇ ਚਿੱਟੇ ਰੰਗ ਦੇ ਮਗਰਾਟ, ਆਹ ਨੀਲੇ ਫੋੜਦੇ ਆ ਮੇਰੇ ਮਿੱਤਰੋ। ਇਧਰ ਕਬੱਡੀ ਸਿਰੇ ਦੀ ਆ। ਆ ਕੁਰਸੀਆਂ ਵਾਲੇ ਬਾਈ ਥੋੜਾ ਪਿੱਛੇ ਪਿੱਛੇ ਕੁਰਸੀਆਂ ਕਰ ਲਓ, ਤੁਹਾਡਾ ਧੰਨਵਾਦ ਹੈ। ਛੀਣੀਆਂ ਮਾਵਾਂ ਦੇ ਬੱਬਰ ਸ਼ੇਰ ਇਸ ਮੈਦਾਨ ਦੇ ਵਿੱਚ ਖੇਡ ਰਹੇ ਆ। ਇਹਦਾ ਬਿਆਸ ਇਲਾਕਾ ਹੈ, ਇਹ ਸੁਖਮਨ ਹੈ ਨੌਜਵਾਨ ਸਾਹਮਣੇ ਕਬੱਡੀ ਪਾ ਰਿਹਾ ਹੈ। ਮਹਾਂਵੀਰ ਦੀਆਂ ਯਾਦਾਂ ਨੇ। ਕਸ ਪਿੰਡ ਦਾ ਅਮਰ ਸਾਬੀਰ ਗੱਲਾਂ ਕਰਵਾ ਗਿਆ ਮੰਨੂ ਮਸਾਣੇ ਵਾਲਾ। ਯਾਦ ਭਾਣੇ ਵਾਪਰ ਜਾਂਦੇ ਨੇ। ਰਮਨ ਕਲੇਰ ਦੀ ਟੀਮ ਖੇਡ ਰਹੀ ਹੈ, ਉਧਰ ਮਿੰਟੂ ਕਸਤੀਵਾਲ ਤੇ ਸਾਡਾ ਮਨੂ ਆਸਟ੍ਰੇਲੀਆ। ਵੱਡੇ ਪੱਧਰ ਤੇ ਵੱਡਾ ਵੀਰਾਂ ਦਾ ਧੰਨਵਾਦ ਹੈ। ਗਮਾਨਪੁਰੀਏ ਗਿੰਦੇ ਨਾਲ ਪਿਆਰ ਹੈ। ਇਧਰ ਟਾਰਜਨ ਇੰਦਰਜੀਤ ਜੋਸ਼ਨ ਦਾ ਚਹੇਤਾ ਬਣਿਆ ਤੇ ਅੱਜ ਕਹਿੰਦੇ ਸਿਰੇ ਦੇ ਜੱਫੇ ਲੱਗ ਰਹੇ ਆ। ਸੁਰ ਸਿੰਘਿਆ ਭੀਮ ਕਬੱਡੀ ਪਾ ਰਿਹਾ, ਅਮਰੀਕਰੀ ਗੱਲ ਸੁਣ।
ਆਓ ਸਾਹਮਣੇ ਕਹਿੰਦੇ ਭੀਮ ਦੀ ਕਬੱਡੀ ਪੈ ਰਹੀ ਹੈ। ਆਓ ਸਾਹਮਣੇ ਰੇਡਾਂ ਪੈਂਦੀਆਂ, ਜੱਫੇ ਲੱਗਦੇ ਨੇ। ਗੁਰਨਾਮ ਸਿੰਘ ਜੀ ਮੁਬਾਰਕਾਂ ਨੇ, ਉਹ ਮੁਬਾਰਕਾਂ ਨੇ ਗੁਰਨਾਮ ਸਿੰਘ ਜੀ। ਪਰ ਆਹ ਦੇਖੋ, ਆਹ ਚੋਟੀ ਚੋਟੀ ਦੇ ਨੇ, ਚੋਟੀ ਚੋਟੀ ਦੇ ਟੱਕਰੇ ਆ। ਰੱਬਾ ਪੰਦਰਾਂ ਕੁ ਮਿੰਟ ਦੇ ਦੇ ਸਾਨੂੰ, ਜਿਹਨੇ ਪਹਿਲਾਂ ਤੜਕੇ ਦਾ ਸਬਰ ਕੀਤਾ ਹੈ, ਪੰਦਰਾਂ ਵੀਹ ਮਿੰਟ ਤੇ ਮੰਗ ਕੇ।
ਇੰਦਰਜੀਤ ਸਿੰਘ ਜੀ ਜੋਸ਼ਨ, ਉਹ ਕਹਿੰਦੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਗੁਰਦਾਸਪੁਰ ਲਾਈਨ ਦੀ ਟੀਮ ਦਾ ਜਿਹੜਾ ਜਾਫੀ ਜੱਫਾ ਲਾਵੇ ਇਕਵੰਜਾ ਇਕਵੰਜਾ ਸੌ ਦਿੱਤਾ ਜਾਵੇਗਾ। ਜੱਗੇ ਦਿਆਲ ਵੱਲੋਂ, ਬੱਲੇ ਗਿੱਲ ਦੀਨੇ ਵਾਲੀਏ ਵੱਲੋਂ ਤੇ ਵਿੱਕੇ ਦਿਆਲ ਵੱਲੋਂ। ਇੰਦਰਜੀਤ ਜੋਸ਼ਨ ਵੱਡਾ ਭਰਾ ਹੈ ਸਾਡਾ, ਕੀਤੇ ਬੋਲ ਪਗਾਉਂਦਾ। ਆਓ ਸਾਹਮਣੇ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਇਧਰ ਕਹਿੰਦੇ ਭੋਰੀ ਛੰਨਾ ਵਾਲਾ ਇਹ ਬੱਲੇ ਬੱਲੇ ਕਰਵਾਉਂਦਾ। ਵੱਡੀ ਮੋਟੀ ਮੋਟੀ ਕਣੀ ਦਾ ਮੀਂਹ ਆ ਗਿਆ ਜਗਦੇਵ ਸਿੰਘ ਵੇਖ ਯਾਰ। ਆਹ ਸਾਹਮਣੇ ਮੈਨੂੰ ਲੱਗਦਾ ਵੀ ਮੁਕਾਬਲਾ ਵੀ ਸਿਰੇ ਦਾ, ਟਰੈਕਟਰਾਂ ਵਾਲਾ ਮੈਚ ਹੈ, ਐਨ ਗੱਲਾਂ ਟਿਕਾਣੇ ਲੱਗੀਆਂ ਹੋਈਆਂ। ਇਹ ਕੌਣ ਹੈ? ਇਹ ਕਹਿੰਦੇ ਬੱਲਾ ਇਹ ਕਠਿਆਲੇ ਵਾਲਾ। ਨੰਬਰ ਜਿਹੜਾ ਛੰਨਾ ਵਾਲੇ ਭੂਰੀ ਦਾ, ਬਿਆਸ ਵਾਲੇ ਦੀ ਰੇਡ। ਅਮਰੀਕਰੀ ਗੱਲ ਸੁਣਿਆ।
ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਚਾਰੇ ਪਿਆਰ ਨਾਲ ਪੱਟਾਂ ਦੇ ਥਾਪੀਆਂ ਵੱਜਦੀਆਂ ਨੇ। ਉਧਰ ਕਹਿੰਦੇ ਬਿੱਕਾ ਬਿਆਲ ਪੁਰਤਗਾਲ, ਪ੍ਰਭ ਹੋਣੀ ਲਵ ਹੋਣੀ ਤੇ ਨਾਲ ਕਹਿੰਦੇ ਰਣਜੀਤ ਸਾਡੇ ਜੋ ਇੰਦਰਜੀਤ ਜੋਸ਼ਨ ਜੀ, ਜੱਗਾ ਬਿਆਲ, ਜੱਗਾ ਪੱਡਾ, ਜੱਗਾ ਬਿਆਲ, ਹਰਜੀਤ ਗਿੱਲ ਕਹਿੰਦੇ ਡੈਨਮਾਰਕ ਦਾ।
ਨਾਲ ਕਹਿੰਦੇ ਗਗਨ ਬ੍ਰਦਰ ਤੇ ਨਾਲ ਕਹਿੰਦੇ ਬਿੱਲਾ ਦੋਨੇ ਵਾਲੀਆ ਵੱਲੋਂ ਦੁਆਵਾਂ ਨੇ। ਤੇ ਮਨਦੀਪ ਕਹਿੰਦੇ ਖਜ਼ਾਨਾ ਮੰਤਰੀ ਹੈ ਸਾਡਾ, ਮਨਦੀਪ ਕੈਫੇ ਇਹ ਖਜ਼ਾਨਾ ਮੰਤਰੀ ਹੈ। ਔਰ ਰੇਡ ਪੈ ਗਈ ਵੱਡਿਆ ਫੇਰ।
ਆ ਸ਼ਿਕਾਰਾਂ ਵਾਲਾ ਕੀ ਪਾਉੜ ਦੀਆਂ ਧੋੜਾਂ। ਉਧਰ ਵੀਰ ਆ ਸਾਡਾ ਲਾਡ ਜੌਲ, ਕਹਿੰਦਾ ਵੀ ਇਕਵੰਜਾ ਇਕਵੰਜਾ ਸੌ ਸਨੀ ਦੇ ਜੱਫੇ ਦਾ ਤੇ ਜਠਾਲਾ ਵਾਲੇ ਗੋਪੀ ਦੇ ਜੱਫੇ ਦਾ ਇਹ ਵੱਡੇ ਪੱਧਰ ਤੇ ਵੱਡਾ ਮਾਨ ਹੈ। ਬਾਰਿਸ਼ ਵੀ ਆ ਗਈ ਹੈ, ਬਾਰਿਸ਼ ਰੋਕੀ ਹੈ ਸਾਊਂਡ ਵਾਲਿਆ, ਕੋਈ ਗੱਲ ਨਹੀਂ। ਆਓ ਸਾਹਮਣੇ ਰੱਬ ਆਪਾਂ ਨੂੰ ਟਾਈਮ ਦਿੰਦਾ, ਮੈਚ ਸਿਰੇ ਦਾ ਖੇਡਿਆ ਜਾਣਾ, ਚੱਲ ਲੈਂਦੇ, ਕੋਈ ਗੱਲ ਨਹੀਂ। ਅਮਰੀਕ ਉਧਰ ਕੌਣ ਅੰਬਾ।
ਆਓ ਸਾਹਮਣੇ ਕਹਿੰਦੇ ਅੰਬੇ ਦੀ ਰੇਡ ਪੈ ਰਹੀ ਹੈ। ਪ੍ਰਸ਼ਾਸਨ ਦਾ ਧੰਨਵਾਦ ਹੈ, ਪੰਜਾਬ ਪੁਲਿਸ ਦਾ ਧੰਨਵਾਦ ਹੈ। ਔਖੀਆਂ ਨੇ ਡਿਊਟੀਆਂ ਪਰ ਨਿਭਾਈਆਂ ਅੱਜ ਤਨਦੇਹੀ ਦੇ ਨਾਲ ਹੈ। ਅਸੀਂ ਪ੍ਰਸ਼ਾਸਨ ਦਾ, ਪੰਜਾਬ ਪੁਲਿਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ, ਕਿਉਂਕਿ ਜਿਨ੍ਹਾਂ ਨੇ ਵੱਡੇ ਰੋਲ, ਵੱਡੇ ਯੋਗਦਾਨ ਔਰ ਜਿੰਨੇ ਵੀ ਸਹਿਯੋਗੀ ਨੇ, ਜਿੰਨੇ ਵੀ ਵਿੱਕੇ ਦੇ ਯਾਰ ਬੇਲੀ ਨੇ, ਸਾਰਿਆਂ ਦਾ ਧੰਨਵਾਦ ਹੈ। ਇਧਰ ਕਹਿੰਦੇ ਕੁਲਦੀਪ ਹੈ। ਆਹ ਗੱਲ ਸ਼ਿਕਾਰ ਮਾਛੀਆਂ ਵਾਲੇ ਦੀ ਆਹ ਦੁਨੀਆ ਦੇ ਵਿੱਚ ਚੱਲੀ ਹੈ। ਉਹ ਭੀਮ ਫੜਨਾ, ਆਹ ਮੁੰਡੇ ਕਿਹੜੇ ਭੀਮ ਫੜਨਾ। ਅੱਜ ਵੱਡੀ ਆ।
ਆ ਮੁੰਡੇ ਕਹਿੰਦੇ ਭੀਮ ਫੜ ਲਿਆ। ਸੱਚਿਆਂ ਸਿਆਣੇ ਦੀਆਂ ਸੱਚ ਹੁੰਦੀਆਂ, ਅੱਜ ਸੱਚੀਆਂ ਗੱਲਾਂ ਨੇ। ਆਓ ਗੱਭਰੂਆ, ਸੱਚ ਹੁੰਦੀਆਂ ਸਿਆਣੇ ਸੱਚ ਆਖੀਆਂ ਤੇ ਕੌਡੀ 'ਚ ਮਸ਼ਹੂਰ ਕੀਤਾ ਪਿੰਡ ਨੇ ਸ਼ਿਕਾਰ ਮਾਛੀਆਂ। ਆਹ ਲਾ ਲਾ ਕੇ ਜੱਫੇ ਮੁੰਡੇ ਮਾਰਦਾ ਇਹ ਥਾਪੀਆਂ। ਹੁਣ ਗੱਲਾਂ ਵੱਖਰੀਆਂ ਨੇ। ਆਹ ਦੋ
ਵੇਣ।
ਗਗਨ ਬ੍ਰਦਰ ਵਿੱਕੇ ਦਿਆਲ ਵੱਲੋਂ ਦਿੱਤੇ ਜਾਣੇ ਆ। ਹੁਣ ਕਿੱਧਰ ਨੂੰ ਜਾਣਗੇ, ਕਈਆਂ ਨੇ ਅੰਦਾਜ਼ੇ ਤਾਂ ਲਾ ਲਏ ਹੋਣਗੇ। ਉਧਰ ਕਹਿੰਦੇ ਸਾਡੇ ਵੀਰ ਮਾਝਾ ਟੀਵੀ ਵਾਲੇ ਵੀਰ ਨੇ, ਸਾਡੇ ਪੰਜਾਬ ਲਾਈਵ ਨੰਬਰ ਇੱਕ, ਪੰਜਾਬ ਦੀ ਨਹੀਂ ਦੁਨੀਆ ਭਰ ਦੀ ਸੁਪਰ ਹਿੱਟ ਵੈਬਸਾਈਟ ਵੱਡੇ ਮੇਲੇ ਲਾਈਵ ਕਰ ਰਹੀ ਹੈ। ਦੋਵਾਂ ਵੈਬਸਾਈਟਾਂ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਛੰਨਾ ਵਾਲਾ ਵੀ ਉਸੇ ਰੇਸ ਵਿੱਚ ਹੈ। ਉਹ ਉਦਾਂ ਦੀ ਕਹਿੰਦੇ ਨੀਕਰ, ਉਦਾਂ ਦੀ ਪੱਟੀ ਅੰਬੇ ਦੇ ਪਾਈ ਹੋਈ ਹੈ, ਉਦਾਂ ਦੀ ਪੱਟੀ ਕਹਿੰਦੇ ਭੂਰੀ ਛੰਨਾ ਵਾਲੇ ਦੇ ਆ। ਲਓ ਜੀ, ਟਰੈਕਟਰ ਕੌਣ ਜਿੱਤ ਗਏ? ਲੋਕ ਅੰਦਾਜ਼ੇ ਲਾਉਂਦੇ ਆ, ਲੋਕ ਅੰਦਾਜ਼ੇ ਲਾਉਂਦੇ ਆ। ਲੋਕ ਕਹਿੰਦੇ ਭੂਰੀ ਟਰੈਕਟਰ ਜਿੱਤ ਜੋ, ਲੋਕ ਕਹਿੰਦੇ ਅੰਬਾ ਟਰੈਕਟਰ ਜਿੱਤ ਜੋ। ਅੱਜ ਟਰੈਕਟਰ ਸਾਰੇ ਜਿੱਤਣੋਂ ਆਏ ਆ, ਪਰ ਜਿੱਤੂ ਕੌਣ ਹੈ ਸਮਾਂ ਦੱਸੂਗਾ। ਸਮਾਂ ਬੜਾ ਬਲਵਾਨ, ਕਬੱਡੀ ਮਹਾਨ। ਰੇਡ ਅਮਰੀਕ ਸੁਖਮਨ ਦੀ ਪੈ ਗਈ।
ਆਓ ਸੁਖਮਨ ਕਹਿੰਦੇ ਬਿਆਸ ਵਾਲਾ ਕਬੱਡੀ ਪਾਉਣ ਦੇ ਵਧਿਆ ਹੋਇਆ, ਅੱਜ ਦੂਰੋਂ ਦੂਰੋਂ ਆਏ ਨੇ। ਆਓ ਜਿੰਨੇ ਪੰਜਾਬ ਸੀ ਤਕੜੇ ਤਕੜੇ, ਜਿੰਨੇ ਹਰਿਆਣੇ ਸੀ ਤਕੜੇ ਤਕੜੇ, ਜਿੰਨੇ ਬਿਹਾਰ ਸੀ ਤਕੜੇ ਤਕੜੇ, ਆਓ ਜਿੰਨੇ ਦੁਆਬੇ ਸੀ ਤਕੜੇ ਤਕੜੇ, ਜਿੰਨੇ ਮਾਝੇ ਸੀ ਤਕੜੇ ਤਕੜੇ, ਜਿੰਨੇ ਮਾਲਵੇ ਸੀ ਤਕੜੇ ਤਕੜੇ, ਉਹ ਸਾਰੇ ਸੱਦ ਲਏ ਨੇ। ਆਓ ਸਾਰੇ ਖੇਡੇ ਨੇ ਅੱਜ ਆਹ ਧਰਤੀ ਦੇ ਉੱਪਰ ਮੇਰੇ ਮਿੱਤਰੋ। ਆਓ ਸੁਖਮਨ ਕਹਿੰਦੇ ਬਾਪ ਅਗਲੀ ਰੇਡ ਬੂਟਿਆ ਸ਼ੇਰਾ ਫੇ।
ਉਧਰ ਦਲਸ਼ੇਰ ਆ ਗਿਆ ਲਾਟ ਜਾਲ ਤੇ ਸਾਡਾ ਵੀਰਾ ਰਿੰਕੂ ਸਮਰਾ ਬੈਲਜੀਅਮ ਵਾਲਾ ਕਹਿੰਦਾ ਗਿਆਰਾਂ ਗਿਆਰਾਂ ਹਜ਼ਾਰ ਦੇ ਜੱਫੇ ਗੋਪੀ ਜਠੌਲ ਦੇ, ਸਨੀ ਡੇਰਾ ਬਾਬਾ ਨਾਨਕ ਦੇ ਹੋਣਗੇ ਮੇਰੇ ਮਿੱਤਰੋ। ਤੇ ਕਹਿੰਦੇ ਵੱਡੀਆਂ ਗੱਲਾਂ ਵਿੱਕੇ ਦਿਆਲ ਨੇ ਕਰਵਾਤੀਆਂ। ਇੰਦਰਜੀਤ ਜੋਸ਼ਨ ਤੇ ਨਾਲ ਬਿੱਕਾ ਦਿਆਲ ਤੇ ਜੱਗਾ ਦਿਆਲ ਕਹਿੰਦੇ ਆ ਵੀ ਜਿੰਨੇ ਜੱਫੇ ਸੰਤ ਬਾਬਾ ਹਜ਼ਾਰਾ ਸਿੰਘ ਦੀ ਕਬੱਡੀ ਕਲੱਬ ਗੁਰਦਾਸਪੁਰ ਲਾਈਨ ਲਾਵੇਗੀ, ਇਕਵੰਜਾ ਇਕਵੰਜਾ ਸੌ ਬਿੱਲਾ ਗਿੱਲ ਦੀਨੇ ਵਾਲੀਆ ਮਾਝੇ ਦਾ ਫੋਰ ਬਾਈ ਫੋਰ ਉਹਨਾਂ ਭਰਾ ਵੱਲੋਂ ਦਿੱਤੇ ਜਗੇ। ਸਰਦਾਰ ਸਰਦਾਰਾ ਸਿੰਘ ਦੇ ਪੁੱਤਰ ਦਾ ਕਹਿੰਦੇ ਵੱਡਾ ਰੋਲ ਹੈ ਕਬੱਡੀ ਦੀ ਦੁਨੀਆ ਵਿੱਚ। ਇਧਰ ਗੁਰਨਾਮ ਸਿੰਘ ਦੇ ਪੁੱਤਰ ਦਾ ਵੱਡਾ ਕਹਿੰਦੇ ਰੋਲ ਹੈ ਵਿੱਕੇ ਦਿਆਲ ਦਾ ਤੇ ਜੱਗੇ ਦਿਆਲ ਦੇ ਵੀਰ ਗੋਗੇ ਦਿਆਲ ਦਾ ਵੱਡੇ ਪੱਧਰ ਤੇ ਵੱਡਾ ਸਤਿਕਾਰ। ਰੇਡ ਪੈ ਗਈ, ਭੂਰੀ ਆ ਗਿਆ ਅਮਰੀਕ ਸਿੰਘ।
ਆਓ ਸਾਹਮਣੇ ਕਹਿੰਦੇ ਭੂਰੀ ਦੀ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਛੰਨਾ ਵਾਲਾ, ਇਹ ਹੈ ਛੰਨਾ ਵਾਲਾ, ਇਹ ਕਹਿੰਦੇ ਭੂਰੀ ਛੰਨਾ ਵਾਲਾ ਮੇਰੇ ਮਿੱਤਰੋ। ਆਓ ਗੱਲ ਚੱਲਦੀ ਹੈ ਕਹਿੰਦੇ ਫਤਿਹ ਸ਼ੇਰ ਗਿੱਲ ਦੀ। ਆਓ ਛੰਨਾ ਵਾਲਾ, ਛੰਨਾ ਵਾਲਾ, ਆਓ ਛੰਨਾ ਵਾਲਾ, ਛੰਨਾ ਵਾਲਾ ਹੋਈ ਪਈ ਹੈ। ਲੈ ਵੀ ਗੌਰਵ ਧੰਨਵਾਦ ਹੈ ਨੌਜਵਾਨ ਦਾ। ਗੌਰਵ ਕਹਿੰਦਾ ਵੀ ਆਏ ਸੀ ਫੇਰ ਫਿਰ ਵਾਪਸੀ ਹੈਗੀ। ਉਧਰ ਕਹਿੰਦੇ ਭੂਰੀ ਤੇ ਕਾਦਿਓਲ ਗਗਨ ਪ੍ਰਬਰ ਤੇ ਬਿੱਲਾ ਗਿੱਲ ਦੀਨੇ ਵਾਲੀਆ। ਉਹ ਵੀਰ ਕਹਿੰਦਾ ਵੀ ਗੱਲ ਹੀ ਕੋਈ ਨਹੀਂ ਕਿ ਜਿੰਨੇ ਖੁੱਲੇ ਮਿੱਤਰਾਂ ਦੇ ਖਰਚੇ ਤੇ ਓਨਾ ਖੁੱਲਾ ਰੱਬ ਸਾਨੂੰ। ਬਾਬਾ ਤੇਜਵੀਰ ਸਿੰਘ ਜੀ ਬੁੱਢਾ ਦਲ ਬਹੁਤ ਵੱਡੀ ਸ਼ਖਸੀਅਤ ਹੈ। ਫਤਿਹਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਉਹ ਪਾਵਰ, ਉਹ ਪਵਿੱਤਰ, ਉਹ ਵੱਡੀ ਧਰਤੀ ਹੈ। ਬਾਬਾ ਤੇਜਵੀਰ ਸਿੰਘ ਜੀ ਬਹੁਤ ਵੱਡੀ ਸ਼ਖਸੀਅਤ, ਵੱਡੀਆਂ ਗੱਲਾਂ। ਆਓ ਸਾਹਮਣੇ ਵੇਖੋ ਇਸ ਵੇਲੇ ਇਹਨੂੰ ਪਤਾ ਵੀ ਪਿੰਡਾਂ ਦਾ ਮੇਲਾ ਹੈ, ਆਓ ਪਿੰਡਾਂ ਨੂੰ।
ਇਹਨੂੰ ਪਤਾ ਪਿੰਡਾਂ ਦਾ ਮੇਲਾ। ਜੱਗਾ ਦਿਓਲ ਵੇਦਾ ਹੋ ਤੇ ਕਹਿੰਦਾ ਉਹ ਸਾਡੇ ਵਾਲਾ ਚਿੱਪ ਕੱਢੀ ਜਾਂਦਾ। ਆਹ ਟਰੈਕਟਰ ਲੈ ਜਾਣਾ ਸ਼ਿਕਾਰਾਂ ਵਾਲੇ ਨੇ। ਆਹ ਬੱਲੇ ਬੱਲੇ ਕੁਲਦੀਪ ਸ਼ਿਕਾਰਾਂ ਵਾਲਾ। ਉਧਰ ਪ੍ਰਿੰਸ ਖਾਸਾ, ਰਿੰਕੂ ਸਮਰਾ, ਲਾਡ ਜੌਲ ਕਹਿੰਦੇ ਬਿੱਲੇ ਜੌਲ ਦੀਆਂ ਰੇਡਾਂ ਦਾ ਇੱਕ ਲੱਖ ਰੁਪਈਆ ਦਿੱਤਾ ਜਾਊਗਾ ਮੇਰੇ ਮਿੱਤਰੋ। ਵੱਡੇ ਪੱਧਰ ਤੇ ਵੱਡੇ ਸਨਮਾਨ ਹੋਣਗੇ। ਬਿੱਲੇ ਜੌਲ ਦੀਆਂ ਰੇਡਾਂ ਦਾ ਇੱਕ ਲੱਖ ਦਿੱਤਾ ਜਾਊਗਾ। ਬਹੁਤ ਵੱਡੇ ਪੱਧਰ ਤੇ ਵੱਡਾ ਮਾਨ। ਉਧਰ ਭੂਰੀ ਦੀਆਂ ਰੇਡਾਂ ਦੇ ਵੀ ਮਾਇਆ ਦੇ ਗੱਫੇ ਲੱਗਣੇ ਜਦੋਂ ਹਾਫ ਤੋਂ ਬਾਅਦ ਅਮਰੀਕ ਫੇਰ ਕਰਾਂਗੇ ਗੱਲ। ਇਹ ਰਾਮ ਦੱਸੂਗਾ ਗੁਰੀ ਗੁਰੂ ਵਾਲੀ ਵਾਲਾ ਵੀ ਕੌਣ ਬੈਸਟ ਬਣੂ ਅੱਜ ਦੇ ਮੇਲੇ ਦਾ। ਸੰਦੀਪ ਬਤਾਲਾ ਤੇ ਸਾਡੇ ਤਰਲੋਚਨ ਸਿੰਘ ਜੀ ਧਾਮੀ ਸਾਹਿਬ ਹੀਰਾ ਠੱਠੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ, ਵੱਡੀਆਂ ਜ਼ਿੰਮੇਵਾਰੀਆਂ ਅਦਾ ਕਰ ਗਏ ਆ। ਔਰ ਭੂਰੀ ਨੂੰ ਵੀ ਹਲੇ ਤੱਕ ਜੱਫਾ ਨਹੀਂ ਮੈਨੂੰ ਲੱਗਦਾ, ਹਲੇ ਤੱਕ ਅੰਬੇ ਨੂੰ ਵੀ ਨਹੀਂ ਜੱਫਾ ਲੱਗਾ। ਆਓ ਸਾਹਮਣੇ ਵੱਡੇ ਮੱਲਾਂ ਦੀ ਵੱਡੀ ਖੇਡ।
ਆਓ ਸਾਹਮਣੇ ਕਹਿੰਦੇ ਫੇਰ ਇਸ ਵੇਲੇ ਅੰਬੇ ਦੀ ਰੇਡ ਪੈ ਰਹੀ ਹੈ। ਇਹ ਸੁਰ ਸਿੰਘ ਦੀ ਧਰਤੀ ਦਾ ਕਹਿੰਦੇ ਅੰਮ੍ਰਿਤਪਾਲ ਸਿੰਘ, ਰਵੀ ਸ਼ੇਰ ਸਿੰਘ ਨੂੰ ਮਾਣ ਹੈ ਆਪਣੇ ਬੇਟੇ ਦੇ ਉੱਪਰ। ਲੋਕੀ ਗੱਲਾਂ ਕਰਦੇ ਸੁਣਿਆ ਵੀ ਜਾ ਕੇ ਨੇ ਭੁਲੱਥ ਦੇ ਵਿੱਚ ਅੰਬਾ ਅੰਬਾ ਹੋਈ ਤੇ ਅੰਬਿਆ ਜਾ ਫਿਰ ਆਸਟ੍ਰੇਲੀਆ ਤੋਂ ਬਾਅਦ ਅੱਜ ਇੱਥੋਂ ਅੰਬਾ ਅੰਬਾ ਹੋਈ ਹੈ, ਅੰਬਾ ਅੰਬਾ ਹੋਈ ਹੈ। ਇਹ ਕਿਤੇ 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 ਕਿਸੇ ਕਿਸੇ ਮੇਲੇ ਤੇ ਇਹ ਗੱਲਾਂ ਚੱਲਦੀਆਂ ਨੇ। ਆ ਛੰਨਾ ਵਾਲਾ ਮੇਰੇ ਮਿੱਤਰੋ, ਛੰਨਾ ਵਾਲਾ ਭੂਰੀ ਇਸ ਵੇਲੇ ਉਹ ਪਾਉਂਦਾ ਕਬੱਡੀ। ਗੱਲ ਦੁਨੀਆ ਦੇ ਵਿੱਚ ਚੱਲੀ ਨੰਬਰ ਕਹਿੰਦੇ ਰੇਡਰ ਦਾ। ਡਿੱਗਦੀ ਢੈਂਦੀ ਜੀ ਜੀ ਕਹਿੰਦੀ ਬੂਟੇ ਸੁਖਮਨ ਫੋਰ।
ਜਿਹੜੇ ਵੀਰਾਂ ਦੇ ਮੋਟਰਸਾਈਕਲ ਮੋਟਰਸਾਈਕਲ ਸਟੈਂਡ ਤੇ ਲੱਗੇ ਆ, ਪਲੀਜ਼ ਉਹ ਮੋਟਰਸਾਈਕਲ ਲੈ ਜਾਓ। ਬਹੁਤ ਬਹੁਤ ਧੰਨਵਾਦ ਹੈ। ਸ਼ਿਕਾਰਾਂ ਵਾਲੇ ਕੁਲਦੀਪ ਦੇ ਅਗਲੇ ਤਿੰਨ ਜੱਫੇ ਇੱਕ ਲੱਖ ਰੁਪਏ ਦੇ ਹੋਣਗੇ ਜੀ। ਰਿੰਕੂ ਸਮਰਾ, ਪ੍ਰਿੰਸ ਖਾਸਾ ਤੇ ਲਾਡ ਜੌਲ, ਉਹਨਾਂ ਵੱਲੋਂ ਕਹਿੰਦੇ ਤਿੰਨ ਜੱਫੇ ਇੱਕ ਲੱਖ ਰੁਪਏ ਦੇ ਹੋਣਗੇ। ਇਧਰ ਇੰਦਰਜੀਤ ਜੋਸ਼ਨ, ਬਿੱਲਾ ਦਿਆਲ, ਬਿੱਲਾ ਗਿੱਲ ਦੀਨੇ ਵਾਲੀਆ, ਜੱਗਾ ਦਿਆਲ, ਵੀਰਾਂ ਵੱਲੋਂ ਹਰ ਜੱਫਾ ਇਕਵੰਜਾ ਇਕਵੰਜਾ ਸੌ ਦਾ ਹੈ। ਵੱਡੇ ਪੱਧਰ ਤੇ ਵੱਡੇ ਮਾਨ ਨੇ। ਮੈਚ ਕਹਿੰਦੇ ਬਰੋਬਰੀ ਤੇ ਚੱਲਦਾ, ਮੈਚ ਐਨ ਫਸਿਆ ਪਿਆ। ਅਮਰੀਕ ਦਿਲਸ਼ੇਰ ਫੇਰ ਆ ਗਿਆ।
ਮੋਟਰਸਾਈਕਲ ਸਟੈਂਡ ਤੇ ਜਿਹੜੀਆਂ ਲਾਈਟਾਂ ਲੱਗੀਆਂ, ਕਿਰਪਾ ਕਰਕੇ ਲਾਈਟਾਂ ਜਗਾ ਦਿਓ। ਮੁੰਡਾ ਕਹਿੰਦਾ ਵੀ ਲਾਈਟਾਂ ਜਗਣ ਨਹੀਂ ਡਈਆਂ, ਉਹ ਕਿਰਪਾ ਕਰਕੇ ਲਾਈਟਾਂ ਚਾਲੂ ਕਰ ਦਿਓ। ਆਓ ਸਾਹਮਣੇ ਫਿਰ ਕਹਿੰਦੇ ਕਬੱਡੀ ਪੈ ਰਹੀ ਹੈ। ਲੋੜੇ ਰੱਖਦੇ ਰਹੋ, ਆਪਣੀ ਬੋਲੀ ਨਾ ਭੁੱਲੋ। ਜੇ ਡਈਆਂ ਤੇ ਡਈਆਂ ਨੇ, ਜੇ ਪੰਜੀ ਆ ਤੇ ਪੰਜੀ ਆ, ਜੇ ਯਾਰਾਂ ਤੇ ਯਾਰਾਂ ਹੀ ਆ। ਆਓ ਸਾਹਮਣੇ ਜੇ ਗਾੜੀ ਤੇ ਗਾੜੀ ਆ, ਜੇ ਪਛਾੜੀ ਤੇ ਪਛਾੜੀ ਆ। ਆਓ ਜੇ ਡਈਆਂ ਤੇ ਡਈਆਂ ਨੇ, ਆਓ ਜੇ ਡਈਆਂ ਤੇ ਡਈਆਂ ਨੇ, ਉਹ ਬੋਲੀ ਨਾ ਭੁੱਲੋ, ਜਿਉਂਦੇ ਵਸਦੇ ਰਹੋ। ਰੇਡ ਅੰਬੇ ਦੀ ਬੋਲ ਭਾਈ ਦੇ।
ਆ ਕਹਿੰਦੇ ਅੰਬਾ ਸੁਰ ਸਿੰਘ ਵਾਲਾ ਮਹਿੰਗੇ ਮੁੱਲ ਦਾ ਖਿਡਾਰੀ ਬਣਿਆ, ਮਿਹਨਤਾਂ ਨੂੰ ਮਾਰ ਕੇ। ਆਓ ਸਾਹਮਣੇ ਮੇਰੇ ਮਿੱਤਰੋ ਰੱਖ ਦਿੱਤਾ ਮਾਪਿਆਂ ਦੀ। ਆਹ ਸਾਹਮਣੇ ਕਹਿੰਦੇ ਮਿਹਨਤ ਦਾ ਮੁੱਲ ਧਾਰ ਕੇ ਆਹ ਬੱਲੇ ਬੱਲੇ ਹੁੰਦੀ ਹੋਈ ਬਾਜੂ ਵੇਂਦਾ ਹੋਊ ਤੇ ਕਹਿੰਦਾ ਹੋਊਗਾ ਵੀ ਸਵਾਦ ਵੱਜਿਆ ਪਿਆ ਵੀ ਸਾਡੇ ਵਾਲਾ ਅੱਜ ਫੇਰ ਖੁੱਤੀ ਪਾਈ ਤੁਰਿਆ ਆਂਦਾ। ਅੱਜ ਸੁਰ ਸਿੰਘ ਨੂੰ ਫੋਰ ਸ਼ੁਕਦਾ ਜਾਊ, ਇਹ ਸਮਾਂ ਦੱਸੂਗਾ। ਜਾਂ ਛੰਨਾ ਵਾਲਾ ਭੂਰੀ ਲੈ ਜਾਊਗਾ ਜਾਂ ਜਸ ਹੋਰ ਕੋਈ ਭਾਗਾਂ ਵਾਲਾ ਮੱਲ ਅੱਜ ਦੇ ਮੇਲੇ ਤੋਂ ਜਿੱਤੂਗਾ। ਇਹ ਸਾਰੇ ਕਰਮਾਂ ਵਾਲੇ ਐ, ਇਹ ਸਾਰੇ ਭਾਗਾਂ ਵਾਲੇ ਐ, ਇਹ ਜਿਉਂਦੇ ਵਸਦੇ ਰਹਿਣ।
ਉਧਰ ਉਸਤਾਦ ਜਾ ਬਿੱਕਾ ਦਿਓਲ, ਬਿੱਲਾ ਗਿੱਲ ਦੀਨੇ ਵਾਲੀਆ, ਗਗਨ ਬ੍ਰਦਰ ਅਲਾਉਡ ਕਰਦੇ ਵੀ ਭੂਰੀ ਦੀ ਅਗਲੀ ਰੇਡ ਅੱਧੇ ਲੱਖ ਦੀ।
ਆਓ ਕਹਿੰਦੇ ਅੱਧੇ ਲੱਖ ਦੀ ਬਿੱਕਾ ਦਿਆਲ, ਬਿੱਲਾ ਗਿੱਲ ਦੀਨੇ ਵਾਲੀਆਂ, ਇੰਦਰਜੀਤ ਜੋਸ਼ਨ, ਗਗਨ ਬਰਦਰ। ਆ ਕਹਿੰਦੇ ਗੱਲ ਕਰਦੇ ਅੱਧੇ ਅੱਧੇ ਲੱਖ ਦੀ ਤੇ ਧੁੰਮ ਪਈ ਪਈ ਆ ਜਗਦੇਵ ਚੌੜਿਆਂ ਦੇ ਕਬੱਡੀ ਕੱਪ ਦੀ। ਅੱਜ ਧੁੰਮ ਪਈ ਹੋਈ ਹੈ, ਸਾਰੇ ਸਟਾਰ ਇਹ ਧਰਤੀ ਤੇ ਖੇਡ ਗਏ ਆ। ਚਾਹੇ ਕਹਿੰਦੇ ਸ਼ੀਲੂ ਦੀ ਗੱਲ ਕਰੀਏ, ਰਵੀ ਦੁਆਰੇ ਦੀ, ਰਵੀ ਕੈਲਰਨ ਗੱਲ ਕਰੀਏ, ਸਾਰੀਆਂ ਟੀਮਾਂ 'ਚ ਸਾਰੇ ਵਧੀਆ ਮੱਲ ਖੇਡੇ ਆ। ਜਿਉਂਦੇ ਰਹਿਣ ਖੇਡ ਕਬੱਡੀ ਦੇ ਪ੍ਰਮੋਟਰ ਜਿਹੜੇ ਮਾਣ ਦਿੰਦੇ ਆ ਖੇਡ ਕਬੱਡੀ ਨੂੰ, ਚਾਹੇ ਅਮਰੀਕਾ ਵਸਦੇ ਆ, ਚਾਹੇ ਮਲੇਸ਼ੀਆ, ਚਾਹੇ ਦੁਬਈ, ਚਾਹੇ ਨਿਊਜ਼ੀਲੈਂਡ, ਚਾਹੇ ਆਸਟ੍ਰੇਲੀਆ, ਜਿੱਥੇ ਵੀ ਭਾਗਾਂ ਵਾਲੇ ਪ੍ਰਮੋਟਰ ਵਸੇ ਆ। ਤੇ ਭਾਗਾਂ ਵਾਲੀ ਖੇਡ ਕਬੱਡੀ ਚੜ੍ਹਦੀ ਕਲਾ ਦੇ ਵਿੱਚ ਹੈ, ਚੜ੍ਹਦੀ ਕਲਾ ਵਿੱਚ ਰਹੇਗੀ। ਜਿੰਦਾਬਾਦ ਕਬੱਡੀ ਹੈ, ਜਿੰਦਾਬਾਦ ਪੰਜਾਬ, ਜਿੰਦਾਬਾਦ ਪੰਜਾਬੀਅਤ, ਕੁੱਲ ਕਾਇਨਾਤ ਜਿੰਦਾਬਾਦ। ਖੇਡ ਕਬੱਡੀ ਵੱਡੀ ਹੈ। ਸੁਖਮਨ ਫੇਰ ਆ ਗਿਆ।
ਲਓ ਸਾਹਮਣੇ ਸੁਖਮਨ ਦੀ ਰੇਡ ਪੈ ਰਹੀ। ਮੂਵ ਸਪਰੇ ਜੇ ਹੋਵੇ ਤੇ ਪਲੀਜ਼ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਜ਼ਰੂਰ ਪ੍ਰੋਵਾਈਡ ਦਿਓ, ਗਰਾਊਂਡ ਦੇ ਵਿੱਚ ਜ਼ਰੂਰ ਦਿਓ। ਬੇਨਤੀ ਹੈ, ਮੂਵ ਸਪਰੇ ਜੇ ਹੈ ਤੇ ਪ੍ਰੋਵਾਈਡ ਕਰਵਾ ਦਿਓ, ਹੱਥ ਬੰਨ ਕੇ ਬੇਨਤੀ ਹੈ। ਆਓ ਸਾਹਮਣੇ ਰੇਡਾਂ ਪੈਂਦੀਆਂ ਨੇ, ਚਾਰੇ ਤਿਆਰ ਬਰ ਤਿਆਰ ਨੇ। ਮਨਜੀਤ ਨੇ ਕਹਿਣਾ ਵੀ ਅਮਰੀਕ ਅੰਗਰੇਜ਼ੀ ਭੁੱਲ ਗਿਆ, ਪਰ ਮੈਂ ਕਹਿੰਦਾ ਜੇ ਪੰਜਾਬੀ ਦੀ ਗੱਲ ਚੱਲਦੀ, ਪੰਜਾਬੀ ਬੋਲੀ ਜਾਵੇ, ਉਹ ਸਵਾਦ ਵੱਖਰਾ ਹੈ, ਸਵਾਦ ਵੱਖਰਾ ਹੈ। ਅੱਜ ਡੀਪ ਸਲੀਪਾਂ ਟੁੱਟਣਗੀਆਂ, ਅੱਜ ਗੂੜੀਆਂ ਨੀਂਦਾਂ ਟੁੱਟਣਗੀਆਂ, ਅੱਜ ਡੀਪ ਸਲੀਪਾਂ ਟੁੱਟਣਗੀਆਂ। ਇਹ ਚੋਟੀ ਦਾ ਮੇਲਾ ਹੈ, ਵਿੱਕੇ ਵੀਰ ਹੋਣੀ ਮਾਨ ਨੇ ਜ਼ਿੰਦਗੀ ਦਾ।
ਵਿੱਕਾ ਵੀਰ ਕਹਿੰਦਾ
ਆਓ ਸਤੋੜਾ ਸਾਹਿਬ, ਬਹੁਤ ਵੱਡੀ ਧਰਤੀ ਹੈ, ਕਿਤੇ ਬਾਬਾ ਪਾਲਾ ਸਿੰਘ ਜੀ ਦੀ ਗੱਲ ਕਰ ਲਈਏ ਤੇ ਗੱਲਾਂ ਹੋਰ ਵੱਡੀਆਂ ਹੋਣਗੀਆਂ। ਉਹ ਭੂਰੀ ਪਾ ਗਿਆ,
ਅੱਧੇ ਲੱਖ ਦੀ ਭੂਰੀ ਪਾ ਗਿਆ ਤੇ ਦੁਨੀਆ 'ਚ ਛਾ ਗਿਆ। ਘਟਾ ਕਾਲੀਆਂ ਛਾਈਆਂ, ਨਿੱਕੀ ਨਿੱਕੀ ਕਣੀ ਦਾ ਮੀਂਹ ਯਾਰੋ ਆ ਗਿਆ। ਮੇਲਾ ਬਿੱਕਾ ਸੁਰਾ ਕਰਵਾ ਗਿਆ। ਮੈਚ ਵੀ ਅੜ ਗਿਆ ਜਿਵੇਂ ਕਹਿੰਦੇ। ਅੱਧਾ ਨੰਬਰ ਕਿਹਦਾ ਉੱਪਰ ਹੈ? ਕੋਈ ਨਿੱਤਰੋ ਬੜੇਵੇਂ ਖਾਣੀ। ਦਲਸ਼ੇਰ, ਦੋ ਨੂੰ ਵੀ ਇਦਾਂ ਹੀ ਹੋਣਾ ਤੇਰੇ ਪਿੰਡ, ਇੱਕ ਨੂੰ ਵੀ ਇਦਾਂ ਹੀ ਹੋਣਾ। ਭਾਲਾ ਬੁੱਲਾ ਠੱਠਾ ਇੰਗਲੈਂਡ, ਉਹਨਾਂ ਦੇ ਸਾਰੇ ਸਾਥੀ ਵੱਡੇ ਰੋਲ ਅਦਾ ਕਰਨਗੇ। ਦੋ ਗੱਡੀਆਂ ਤੇ ਪੰਦਰਾਂ ਕੁ ਕੈਂਠੇ ਆ ਜਿਹੜੇ ਉਹ ਭਾਲਾ ਬੁੱਲਾ ਠੱਠਾ ਇੰਗਲੈਂਡ ਤੋਂ ਕਹਿੰਦਾ ਵੀ ਇਸ ਸਾਲ ਖਿਡਾਰੀਆਂ ਦਾ, ਕਮੈਂਟੇਟਰਾਂ ਦਾ ਤੇ ਰੈਫਰੀ ਵੀਰਾਂ ਦਾ ਸਨਮਾਨ ਹੋਵੇਗਾ। ਦੋ ਗੱਡੀਆਂ ਤੇ ਪੰਦਰਾਂ ਕੁ ਕੈਂਠੇ ਮਹਾਂਵੀਰ ਸਰਪੰਚ ਸਾਡਾ ਭਰਾ ਦਿਨੇਸ਼ ਕੰਗ, ਇਹ ਵੀਰ ਵੱਡ ਸੱਦੇ ਦੇ ਰਹੇ ਆ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।
ਮੂਲ ਸਪਰੇ ਕਿਰਪਾ ਕਰਕੇ ਗਰਾਊਂਡ ਵਿੱਚ ਜ਼ਰੂਰ ਦਿਓ। ਮੂਲ ਸਪਰੇ, ਮੂਲ ਸਪਰੇ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਜ਼ਰੂਰ ਦਿਓ। ਗਗਨ ਸ਼ਾਹ ਦੁਬਈ ਤੋਂ ਵੀਰ ਨੇ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਸਾਰੇ ਵੀਰਾਂ ਨੂੰ, ਸਾਰੇ ਨਗਰ ਨੂੰ ਮੁਬਾਰਕਾਂ ਨੇ। ਪ੍ਰਬੰਧਕਾਂ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ, ਚੋਟੀ ਚੋਟੀ ਦੀਆਂ ਟੀਮਾਂ ਖੇਡੀਆਂ। ਜਿਹੜੇ ਵੀਰ ਸਾਡੇ ਐਨਆਰਆਈ ਵੀਰ, ਜਿਹੜੇ ਕੁਝ ਪੰਜਾਬੋਂ ਕੁਝ ਵਿਦੇਸ਼ੋਂ ਜਿਹੜੇ ਲਾਈਵ ਜੁੜੇ, ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਆ। ਹਿੱਸਾ ਨੇ ਸਾਡੀ ਮਾਂ ਖੇਡ ਕਬੱਡੀ ਦਾ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆ ਕਿਵੇਂ ਨੌਜਵਾਨ ਛੰਨਾ ਵਾਲਾ ਤੇ ਆਖਰੀ ਇਹ ਘਾਟਾ ਮੇਰਾ ਤੂੰ ਜੱਟੀਏ, ਤੇ ਤੈਥੋਂ ਬਾਅਦ ਕੁਝ ਨਹੀਂ ਗਵਾਇਆ ਜੱਟ ਨੇ, ਆ ਤੈਥੋਂ ਬਾਅਦ ਕੁਝ ਨਹੀਂ ਗਵਾਇਆ ਜੱਟ ਨੇ। ਇਹ ਫਤਿਹ ਸ਼ੇਰਗਿੱਲ ਨੇ ਛੰਨਾ ਵਾਲੇ ਨੇ ਆਪਣੇ ਗੀਤਾਂ ਦੇ ਵਿੱਚ ਗੱਲ ਕੀਤੀ। ਉਸਤਾਦ ਅੰਬਾ
ਅੰਬਾ ਅੰਬਾ ਅੰਬਾ ਅੰਬਾ। ਲਾਓ ਅੰਦਾਜ਼ਾ ਅੰਬਾ ਕਿੱਥੋਂ ਰੋਕਿਆ ਜਾ ਸਕਦਾ ਹੈ? ਲਾਓ ਅੰਦਾਜ਼ਾ ਛੰਨਾ ਵਾਲਾ ਭੂਰੀ ਕੁਲਦੀਪ ਕਿੱਥੋਂ ਰੋਕਿਆ ਜਾ ਸਕਦਾ? ਲਾਓ ਅੰਦਾਜ਼ੇ, ਲਾਓ ਕਿਆਸ।
ਆਹ ਲੱਗਦਾ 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 ਬੱਲਾ ਕਠਿਆਲੇ ਦੀਆਂ ਗੱਲਾਂ। ਆਹ ਸਾਹਮਣੇ ਕਹਿੰਦੇ ਇਹ ਲੋਪੋਕੇ ਪਿੰਡ ਵਾਲਾ ਗੱਲਾਂ ਦੁਨੀਆ 'ਚ ਕਰਵਾਊ ਮੇਰੇ ਮਿੱਤਰੋ। ਰਾਣਾ ਲੋਪੋਕੇ ਪਿੰਡ ਵਾਲਾ, ਇਹ ਵੀ ਬੜਾ ਵਧੀਆ ਜਾਫੀ ਹੈ। ਨਿਰਮਲ ਸਾਡਾ ਭਰਾ, ਗੱਲ ਮੱਖਣ ਸੰਧੂ ਦੀ ਹੁੰਦੀ ਹੈ, ਗੱਲ ਅਰਸ਼ ਚੋਲਾ ਸਾਹਿਬ ਦੀ ਹੁੰਦੀ ਹੈ। ਸਾਰੇ ਖੇਡ ਕਬੱਡੀ ਦੇ ਵਧੀਆ ਖਿਡਾਰੀ। ਇਧਰ ਬਾਜੂ ਦਾ ਚੇਲਾ ਸਾਹਮਣੇ ਕਬੱਡੀ ਪਾ ਰਿਹਾ ਹੈ। ਬਾਜੂ ਦਾ ਚੇਲਾ ਲੁੱਟਦਾ ਮੇਲਾ, ਕਰ ਮਿਹਨਤ ਛਾ ਗਿਆ ਦੁਨੀਆ ਤੇ ਪਹਿਲੇ ਨੰਬਰਾਂ ਵਿੱਚ ਮੇਰੇ ਮਿੱਤਰੋ। ਆ ਗਿਆ, ਆ ਗਿਆ। ਆਹ ਕੌਣ ਹੈ? ਇਹ ਕਹਿੰਦੇ ਜਗਦੇਵ ਕਲਾਂ ਵਾਲਾ, ਇਹ ਲੋਧੀ, ਇਹ ਲੋਧੀ, ਇਹ ਅੜੇ ਗੱਡੇ ਕੱਢਦਾ, ਅੜੇ ਗੱਡੇ ਕੱਢਦਾ। ਇਹ ਅੰਬਾ ਭੱਜ ਤੁਰਿਆ, ਅੰਬਾ ਭੱਜ ਤੁਰਿਆ, ਪਰ ਸਮਾਂ ਸਮਾਂ ਕਿਹਦੇ ਹਿੱਸੇ ਬੋਲੂ?
ਮੈਂ ਡਰਦੀ ਰੱਬ ਰੱਬ ਕਰਦੀ ਤੇ ਲੋਕੀ ਕਹਿੰਦੇ ਸੂਈ ਮੋਈ ਸੂਹੀ ਮੋਈ, ਮੈਂ ਡਰਦੀ ਰੱਬ ਰੱਬ ਕਰਦੀ।
ਹਾਂ, ਵਾਹ ਅੰਬਿਆ, ਅੰਬਿਆ ਤੋੜ ਤੇਰਾ ਵੀ ਕੋਈ ਨਹੀਂਗਾ। ਤੇ ਜਗਦੇਵ ਕਲਾਂ ਵਾਲਿਆ ਸਿਰਾ ਤੂੰ ਵੀ ਲਾ ਗਿਆ। ਇੱਕ ਵਾਰੀ ਦੋ ਹੀ ਜ਼ੋਰਦਾਰ ਤਾੜੀਆਂ ਮਾਰ ਦੋ ਮੇਰੇ ਵੀਰੇ।
ਮੈਨੂੰ ਲੱਗਦਾ ਉਸਤਾਦ ਅੱਜ ਦੇ ਮੇਲੇ ਤੇ ਪਹਿਲਾ ਜਾਫੀ ਹੈ ਜਿਹਨੇ ਇੰਨਾ ਟਾਈਮ ਅੰਬੇ ਨੂੰ ਖੜਾਈ ਰੱਖਿਆ ਫੜ ਕੇ।
ਵਾਹ ਅੰਬਿਆ, ਕੀ ਹੋ ਗਿਆ?
ਜਿਨ੍ਹਾਂ ਨੇ ਜੰਗਲੇ ਦੀ ਸੇਵਾ ਕੀਤੀ ਹੈ, ਮਨਜੀਤ ਸਿੰਘ ਜੀ ਗਰੀਸ ਤੋਂ ਨੇ, ਸਾਡੇ ਆੜਤੀਆ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ। ਸਰਦਾਰ ਸਿਕੰਦਰ ਸਿੰਘ ਜੀ
ਮਾਲਾ ਜੀ, ਹੂਟਰ ਦੀ ਆਵਾਜ਼ ਵਧਾ ਲਓ ਬਣ ਕੇ।
ਹੈਗੀ ਆ ਧਰਤੀ ਤੇ ਆਸਟ੍ਰੇਲੀਆ ਦੇ ਵਿੱਚ ਰਹਿੰਦੇ, ਹਜ਼ਾਰ ਡਾਲਰ ਦੀ ਇੱਕ ਵੱਡੀ ਹੈ ਪਾ ਦਿੱਤੀ ਹੈ, ਪਵਾ ਦਿੱਤੀ ਹੈ। ਵਿੱਕੀ ਹੋਣੀ ਕਹਿੰਦੇ ਵੀ ਉਹਦੇ ਤੇ ਵੀ ਸਾਨੂੰ ਮਾਣ ਹੈ, ਇਹ ਵੀ ਸਾਡਾ ਵੀਰ ਹੈ, ਕਿਉਂਕਿ ਵਿੱਕੇ ਦੇ ਯਾਰਾਂ ਦਾ ਕਾਫਲਾ ਵੱਡਾ ਹੈ, ਵੱਡਾ ਫਰੈਂਡ ਸਰਕਲ ਹੈ। ਸਾਡੀਆਂ ਦਿਲੋਂ ਦੁਆਵਾਂ ਨੇ। ਮੈਂ ਬੇਨਤੀ ਕਰਦਾ ਵੀ ਥੋੜਾ ਪਿਆਰ ਨਾਲ ਕਿ ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਲਿਆ ਪਿਆਰ।
ਆ ਲੱਖ ਦਾ ਪਹਿਲਾ ਜੱਫਾ, ਲੱਖ ਦਾ। ਆਹ ਸਾਹਮਣੇ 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 ਆਹ ਦਿਲ ਜੁੱਟਾ ਲੁੱਟ ਲਿਆ। ਆ ਚੌੜਿਆਂ ਦੇ ਇਕੱਠ ਦਾ, ਸ਼ਿਕਾਰਾਂ ਵਾਲੇ ਕੀਪੇ ਦਾ ਜੱਫਾ ਯਾਰੋ ਪੂਰੇ ਲੱਖ ਦਾ। ਇਹ ਜੱਫਾ ਕਹਿੰਦੇ ਰਿੰਕੂ ਸਮਰੇ ਨੇ, ਲਾਟ ਜੌਲ ਨੇ, ਪ੍ਰਿੰਸ ਖਾਸੇ ਨੇ ਕਹਿੰਦੇ ਲਾਇਆ ਵੀ ਜੱਫੇ ਦਾ ਲੱਖ ਮਿਲਣਾ। ਆ ਜੱਫੇ ਦਾ ਲੱਖ ਮਿਲਣਾ। ਵਾਹ ਵੀ ਗੱਭਰੂਆ, ਐਨ ਸਿਰੇ ਦਾ ਜੱਫਾ ਲਾ ਗਿਆ ਸ਼ਿਕਾਰਾਂ ਵਾਲਾ ਕੀਪਾ। ਬਾਲ ਦਾ ਮਾਨ ਖੇਡ ਕਬੱਡੀ ਦੇ ਵੱਡੇ ਰੁਤਬੇ ਨੇ। ਪੰਮਾ ਮੋਹਾਲੀ ਵਾਲਾ ਉਧਰ ਕਹਿੰਦੇ ਨੌਜਵਾਨ ਛੋਟਾ ਟਾਰਜਨ ਹੈ, ਟਰੈਕਟਰ ਵੀ ਜਿੱਤੀ ਬੈਠਾ, ਗੱਡੀ ਸਨਮਾਨ ਦੇ ਵਿੱਚ ਮਿਲੀ ਹੈ। ਤੇ ਅੰਬੇ ਦੇ ਤਾਂ ਕਹਿੰਦੇ ਰਿਕਾਰਡ ਬੋਲਦੇ ਐ। ਚੈੱਕ ਕਰੀਏ ਇਤਿਹਾਸ, ਕਿੰਨੇ ਪੁੰਨ ਕਿੰਨੇ ਪਾਪ, ਕਿੰਨੇ ਆਮ ਕਿੰਨੇ ਖਾਸ ਬੋਲਦੇ ਆ। ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ।
ਆਓ ਸਾਡੇ ਬੱਲੇ ਆ ਰਿਕਾਰਡ ਬੋਲਦੇ ਕਿ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਰਿਕਾਰਡ ਬੋਲਦੇ ਅੱਜ। ਵਾਹਿਗੁਰੂ ਜੀ, ਵਾਹਿਗੁਰੂ ਜੀ ਮਿਹਰ ਕਰਿਓ।
ਲੈ ਵੀ ਸਨੀ, ਤੂੰ ਵੀ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਸਨੀ, ਤੇਰਾ ਵੀ ਧੰਨਵਾਦ ਹੈ ਨੌਜਵਾਨਾਂ।
ਤਿਆਰ ਤਿਆਰ, ਵਾਹਿਗੁਰੂ ਮਿਹਰ ਕਰੇ। ਨੰਬਰ ਕਿਹਦਾ ਧਾਮੀ ਸਾਹਿਬ? ਨੰਬਰ ਸਨੀ ਦਾ। ਵਾਹਿਗੁਰੂ ਮਿਹਰ ਕਰੇ। ਜੱਫੇ ਲੱਗਦੇ ਰਹਿੰਦੇ ਆ, ਰੇਡਾਂ ਪੈਂਦੀਆਂ ਰਹਿੰਦੀਆਂ, ਪਰ ਕਿਸੇ ਪਲੇਅਰ ਦੇ ਬਾਬਾ ਨਾਨਕ ਮਿਹਰ ਕਰੇ ਵੀ ਸੱਟ ਨਾ ਲੱਗੇ। ਆਹ ਕਹਿੰਦੇ ਭਿੰਦਾ ਚੀਮਾ ਖੁੱਡੀ ਵਾਲਾ, ਆਹ ਟੱਕਰ ਸਿਰੇ ਦੀ ਹੈ। ਇਹ ਵੀ ਮੁੰਡਾ ਕਹਿੰਦੇ ਪਿੰਡ ਪੱਧਰ ਆਲ ਓਪਨ ਦੇ ਵਿੱਚੋਂ ਬੈਸਟ ਵੀ ਬਣਿਆ ਤੇ ਅੱਜ ਕਹਿੰਦੇ ਆਲ ਓਪਨ ਦੇ ਵਿੱਚ ਵੀ ਸਿਰੇ ਦੀਆਂ ਰੇਡਾਂ ਪਾਈ ਜਾ ਰਿਹਾ। ਇਹਦਾ ਗੱਗੋਬੂਆ ਪਿੰਡ ਹੈ, ਇਹ ਨਿਸ਼ਾਨ ਢਿੱਲੋਂ ਦੇ ਪਿੰਡਾਂ ਦਾ, ਇਹ ਗੁਰਭੇਜ ਕੈਨੇਡਾ ਸਾਡਾ ਵੀਰ ਉਹਦੇ ਪਿੰਡ ਤੋਂ ਚੱਲ ਗਿਆ ਜੱਗਾ ਸਾਡਾ ਭਰਾ ਦਿਆਲ। ਜਿਵੇਂ ਗੱਲਾਂ ਚੱਲਦੀਆਂ, ਜੱਗਾ ਗੱਗੋਬੂਏ ਪਿੰਡ ਵਾਲਾ, ਉਹ ਵੀ ਕਹਿੰਦੇ ਬੈਲਜੀਅਮ ਰਹਿੰਦਾ, ਭੰਗੂ Belgium, Goldy Belgium, Pali Belgium, Amrik ਅੰਬਾ ਫੇਰ
ਆਓ ਸਾਹਮਣੇ ਕਹਿੰਦੇ ਅੰਬਾ ਫੇਰ ਆ ਗਿਆ ਕਬੱਡੀ ਪਾਉਣ ਦੇ ਲਈ, ਅੰਬਾ ਫੇਰ ਆ ਗਿਆ ਕਬੱਡੀ ਪਾਉਣ ਦੇ ਲਈ। ਰਾਤ ਕਹਿੰਦੇ ਪੰਜਾਬ ਕਿੰਗ ਜੇਤੂ ਰਹੀ ਹੈ। ਆਓ ਦੁਨੀਆ ਦੇ ਵਿੱਚ ਗੱਲਾਂ ਹੋਈਆਂ ਨੇ, ਹਰ ਇੱਕ ਨੇ ਹੀ ਆਖਿਆ ਜਰਨੈਲ ਆਪਾਂ ਜਿੱਤ ਗਏ, ਜਰਨੈਲ ਆਪਾਂ ਜਿੱਤ ਗਏ। ਅੱਜ ਕੌਣ ਜਿੱਤੇਗਾ ਪਿੰਡ ਦਾ ਮੇਲਾ, ਅੱਜ ਕੌਣ ਜਿੱਤੇਗਾ? ਧਾਮੀ ਸਾਹਿਬ ਚਾਅ ਬੜਾ। ਹੁਣ ਪਰ ਜੇ ਕਿਤੇ ਫਾਈਨਲ ਦੇ ਵਿੱਚ, ਉਹ ਫਾਈਨਲ ਦੇ ਵਿੱਚ ਉਹਦੀਆਂ ਨੱਸ ਕੁੱਟੀਆਂ ਜਾਣ, ਪੰਜਾਬੀ ਫਿਰ ਖੁਸ਼ ਹੋਣੇ ਆ। ਨਾਲੇ ਜ਼ਿਕਰ ਹੋ ਗਿਆ ਰਾਮ ਧਾਮੀ ਸਾਹਿਬ ਸੰਦੀਪ ਵੀ ਆਪਾਂ ਕਿਹਦੀ ਗੱਲ ਕੀਤੀ ਆ। ਆਓ ਪੰਜਾਬ ਕਿਹਦੇ ਤੋਂ ਜਿੱਤਣਾ ਚਾਹੁੰਦਾ ਹੈ? ਕਬੱਡੀ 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 ਕਬੱਡੀ।
ਆਓ ਕਬੱਡੀ। ਉਧਰ ਇੰਦਰਜੀਤ ਜੋਸ਼ਨ ਤੇ ਬਿੱਕਾ ਦਿਓਲ ਪੁਰਤਗਾਲ ਕਹਿੰਦੇ ਜਿਹੜਾ ਅੰਬੇ ਨੂੰ ਜੱਫਾ ਲਾਊਗਾ ਇਕੱਤੀ ਹਜ਼ਾਰ ਉਹ ਜਾਫੀ ਨੂੰ ਦਿੱਤਾ ਜਾਊਗਾ, ਇਕੱਤੀ ਹਜ਼ਾਰ ਉਹ ਜਾਫੀ ਨੂੰ ਦਿੱਤਾ ਜਾਵੇਗਾ ਮੇਰੇ ਮਿੱਤਰੋ। ਬਿੱਕਾ ਦਿਓਲ ਤੇ ਇੰਦਰਜੀਤ ਜੋਸ਼ਨ, ਜਿਹਦਾ ਤਲਵੰਡੀ ਚੌਧਰੀਆਂ ਪਿੰਡ ਹੈ, ਵੱਡੇ ਭਾਈ ਦਾ ਅਮਰ ਜੋਸ਼ਨ ਉਧਰ ਸ਼ੇਰੇ ਪੰਜਾਬ ਖੇਡਦੀ ਹੈ ਤੇ ਯਾਰੀ ਆ ਜੱਗੇ ਦਿਓਲ ਦੇ ਨਾਲ। ਆਹ ਰਸ਼ੀਨ ਵਾਲਾ ਜੇ ਜੱਫਾ ਲਾ ਗਿਆ ਇਕੱਤੀ ਹਜ਼ਾਰ ਦੇਵਾਂਗੇ, ਇਕੱਤੀ ਹਜ਼ਾਰ ਅੰਮਾ ਦੇ ਰਸ਼ੀਨ ਵਾਲਾ। ਪਰ ਅੰਬਾ ਕਿੱਥੇ ਰੁਕਣ ਦੇ ਮੂਡ 'ਚ ਹੈ? ਅੰਬਾ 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 ਇਹ ਤਾਂ ਹੋਈ ਪਈ ਹੈ। ਅਮਰੀਕ ਦਲਸ਼ੇਰ ਆ ਗਿਆ।
ਆਓ ਸਾਹਮਣੇ ਕਹਿੰਦੇ ਦਿਲਸ਼ੇਰ ਦੀ ਕਬੱਡੀ ਪੈ ਰਹੀ ਹੈ। ਬਾਕੀ ਕਹਿੰਦੇ ਗੱਲਾਂ ਚੱਲੀਆਂ, ਅਸੀਂ ਜਦੋਂ ਵੀ ਜਿੱਤੇ ਆ ਉਹ ਅਸੀਂ ਤੂੰ ਤੂੰ ਕਰਕੇ ਜਿੱਤੇ ਆ, ਅਸੀਂ ਤੇਰਾ ਤੇਰਾ ਕਰਕੇ ਜਿੱਤੇ ਆ। ਅਸੀਂ ਜਦੋਂ ਵੀ ਹਾਰੇ ਤੇ ਮੈਂ ਮੈਂ ਕਰਕੇ ਹਾਰੇ ਆ। ਅੱਜ ਕੁਲਦੀਪ ਨੇ ਕਹਿੰਦੇ ਅੜੇ ਗੱਡੇ ਕਹਿੰਦੇ ਆ, ਕਾਰਾਂ ਵਾਲਾ ਵੱਡਾ ਮਲਹਮਾ ਖੇਡ ਕਬੱਡੀ ਦਾ। ਲਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੰਕਾਰ ਤੇ ਚਾਹੀਦਾ ਨਹੀਂ ਹੈ, ਪਤਾ ਨਹੀਂ ਕਿਹਨੂੰ ਕਿਹੜੇ ਵੇਲੇ ਕੀ ਮਿਲ ਜਾਣਾ, ਜਿਹਨੂੰ ਮਿਲਦਾ ਉਹਨੂੰ ਪਤਾ ਹੀ ਕੋਈ ਨਹੀਂ, ਉਹ ਕਿਸੇ ਲਈ ਬਣਾਉਂਦਾ ਉਹਨੂੰ ਪਤਾ ਹੀ ਕੋਈ ਨਹੀਂ, ਵਰਤਦਾ ਕੌਣ ਹੈ ਕੋਈ ਪਤਾ ਨਹੀਂ ਕਿਸੇ ਨੂੰ। ਮੈਂ ਗੱਲ ਕੀਤੀ ਜੋ ਮਰਿਆਂ ਤੋਂ ਪੈਂਦਾ, ਉਹਦੀਆਂ ਲਾਸ਼ਾਂ ਤੋਂ ਪੈਂਦਾ, ਕਫਨ ਸਿਉਂਦਾ ਕੌਣ ਹੈ, ਕਫਨ ਖਰੀਦਦਾ ਕੌਣ ਹੈ, ਉਹਦੇ ਕੰਮ ਹੀ ਕੋਈ ਨਹੀਂ, ਤੇ ਜਿਹਦੇ ਕੰਮ ਆਉਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਉਹ ਕਿਹੜੇ ਵੇਲੇ ਕਿੱਥੇ ਕੀ ਕੁਝ ਹੁੰਦਾ। ਇਹ ਹਿਸਾਬ ਕਿਤਾਬ ਉਹਨੇ ਆਪਣੇ ਆਪਣੇ ਹੱਥਾਂ ਦੇ ਵਿੱਚ ਰੱਖਿਆ। ਬੰਦਾ ਦੁਨੀਆ ਤੋਂ ਜਾਂਦਾ ਤੇ ਕਹਿੰਦੇ ਨੌ ਸਕਿੰਟ ਪਹਿਲਾਂ ਨਹੀਂ ਪਤਾ ਲੱਗਦਾ, ਬੰਦਾ ਦੁਨੀਆ ਤੇ ਆਉਂਦਾ ਤੇ ਨੌ ਮਹੀਨੇ ਪਹਿਲਾਂ ਪਤਾ ਲੱਗ ਜਾਂਦਾ ਵੀ ਕਿ ਦੁਨੀਆ ਤੇ ਆਉਣ ਵਾਲਾ ਹੈ। ਆਓ ਸਾਹਮਣੇ ਰੇਡ, ਬੂਟੇ ਕਰ ਜ਼ਿਕਰ ਮੁੰਡੇ ਦਾ।
ਉਧਰ ਸ਼ਿਕਾਰਾਂ ਵਾਲੇ ਕੀਪੇ ਦਾ ਇੱਕ ਜੱਫਾ ਬਾਕੀ ਰਹਿ ਗਿਆ ਲੱਖ ਵਾਲਾ। ਲੈ ਵੀ ਕੀਪਿਆ, ਇੱਕ ਜੱਫਾ ਲੱਖ ਵਾਲਾ ਬਾਕੀ ਰਹਿ ਗਿਆ। ਲਾਟ ਜੌਲ ਤੇ ਨਾਲ ਸਾਡਾ ਪ੍ਰਿੰਸ ਖਾਸਾ ਤੇ ਰਿੰਕੂ ਸਮਰਾ ਬੈਲਜੀਅਮ ਤੋਂ ਮਿਲ ਕੇ ਐਲਾਨ ਕਰਵਾਉਂਦੇ ਵੀ ਜੇ ਕੀਪਾ ਇੱਕ ਜੱਫਾ ਹੋਰ ਲਾਵੇ ਫਿਰ ਕਹਿੰਦੇ ਲੱਖ ਦਿੱਤਾ ਜਾਵੇਗਾ। ਦੋ ਜੱਫਿਆਂ ਦਾ ਲੱਖ ਲੱਗਾ ਸੀਗਾ। ਗਗਨ ਲੈਟ ਸਾਊਂਡ ਦਾ ਵੱਡੇ ਪੱਧਰ ਤੇ ਧੰਨਵਾਦ। ਤੇ ਅੰਬੇ ਨੂੰ ਜੱਫਾ ਕੌਣ ਲਾਊ? ਇਕੱਤੀ ਹਜ਼ਾਰ ਉਹਨੂੰ ਦਿੱਤਾ ਜਾਵੇਗਾ। ਕੁਝ ਰੇਡਾਂ ਇਸ ਮੈਚ ਦੀਆਂ ਬਾਕੀ ਨੇ ਤੇ ਕੁਝ ਸਮਾਂ ਇਸ ਮੈਚ ਦਾ ਬਾਕੀ ਹੈ। ਗਗਨ ਬ੍ਰਦਰ ਤੇ ਨਾਲ ਬਿੱਕਾ ਦਿਓਲ, ਸਾਰੇ ਵੀਰਾਂ ਦਾ ਵੱਡੇ ਪੱਧਰ ਤੇ ਸਤਿਕਾਰ ਹੈ। ਰਣਦੀਪ ਮੰਡੇਰ ਯੂਕੇ ਤੋਂ, ਕੁਲਦੀਪ ਪੱਡਾ ਸਪੇਨ ਤੋਂ, ਉਹਨਾਂ ਨੇ ਵੀ ਬਹੁਤ ਵੱਡੀ ਟੀਮ ਆਪਣੇ ਸਾਥੀਆਂ ਨਾਲ ਤਾਰੀ ਅੱਜ ਦੇ ਮੇਲੇ ਤੇ। ਸਾਰਿਆਂ ਦਾ ਸਤਿਕਾਰ। ਦਲਸ਼ੇਰ ਕਬੱਡੀ ਪਾ ਰਿਹਾ ਅਮਰੀਕ, ਕਰੀ ਗੱਲ।
ਆਓ ਦਿਲਸ਼ੇਰ ਵੀ ਕਹਿੰਦੇ ਕਬੱਡੀ ਪਾ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਕਬੱਡੀ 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 ਕਬੱਡੀ। ਓ ਨਹੀਂ, ਉਹ ਰੀਸ ਵਾਹ ਗੱਭਰੂਆ ਬਾਈ, ਇਹ ਕਹਿੰਦੇ ਸਕਸੈਸ ਹੈ, ਕਾਮਯਾਬ ਹੈ। ਆਓ ਅੱਜ ਰੇਡਰ ਵੱਡੇ ਵੱਡੇ ਫੜੇ ਗਏ ਆ। ਇਹ ਫੜਨਾ, ਇਹ ਫੜਨਾ, ਇਹ ਫੜਨਾ ਤੇ ਹੁਣ ਇਹਨੂੰ ਫੜੋ ਜਿਹੜਾ ਹੁਣ ਚੱਲਿਆ, ਉਹਨੂੰ ਫੜਨਾ ਤੇ ਇਹਨੂੰ ਫੜੋ, ਕਿਉਂਕਿ ਮਿੱਟੀ ਉੱਤੇ ਮਿੱਟੀ ਨਾਲ ਮਿੱਟੀ ਲਿਖਣਾ ਬਹੁਤ ਸੌਖਾ, ਪਰ ਸਵਾਦ ਤਾਂ ਜੇ ਕਿ ਪਾਣੀ ਉੱਤੇ ਪਾਣੀ ਨਾਲ ਪਾਣੀ ਲਿਖ ਕੇ ਦਿਖਾ ਦੇ। ਆਓ ਸਵਾਦ ਤਾਂ ਆਉਣਾ ਕਿਉਂਕਿ ਪਾਣੀ ਉੱਤੇ ਪਾਣੀ ਨਾਲ ਪਾਣੀ ਲਿਖ ਕੇ ਦਿਖਾ ਦੇ। ਆ ਕਹਿੰਦੇ ਗੁਰਦਿੱਤ ਹੈ, ਉਹਦੇ ਭੋਗ ਉੱਤੇ ਵੰਡਾਂ ਮੈਂ ਪਤਾਸੇ, ਮੇਰੇ ਚੋਂ ਮੇਰੀ ਮਾਂ ਮਰ ਜੇ। ਉਹਦੇ ਭੋਗ ਉੱਤੇ ਵੰਡਾਂ ਮੈਂ ਪਤਾਸੇ, ਮੇਰੇ ਚੋਂ ਮੇਰੀ ਮਾਂ ਮਰ ਜੇ। ਬੂਟੇ ਮੁੰਡਾ ਥੋ।
ਆ ਮੁੰਡਾ ਕਹਿੰਦੇ ਫੇਰ ਕਬੱਡੀ ਪਾ ਰਿਹਾ। ਮੈਚ ਚੋਟੀ ਦਾ ਕਹਿੰਦੇ ਬਿਆਸ ਵਾਲਾ ਵੀ ਅੱਜ ਸਿਰਾ ਕਰਾ ਗਿਆ। ਤੇ ਆ ਕਹਿੰਦੇ ਦੁੱਲਾ, ਇੱਕ ਬੱਗੇ ਪਿੰਡ ਵਾਲਾ ਦੁੱਲਾ ਸਾਡਾ ਭਰਾ ਜਲਾਲਪੁਰੀ ਪਾਲੇ ਨਾਲ ਯਾਰੀ ਹੈ, ਸਿਰਾਣੇ ਦਾ ਚਹੇਤਾ ਬਣ ਕੇ ਦੁਨੀਆ ਦੇ ਵਿੱਚ ਪ੍ਰਸਿੱਧ ਹੋਇਆ, ਗਾਂਧਰਾਂ ਵਾਲੇ ਪੰਮੇ ਦਾ ਚੇਲਾ। ਪਰ ਅੰਬਾ ਅੱਜ ਕਹਿੰਦੇ ਬੜੇ ਖੁਸ਼ ਦਿਲ ਖੁਸ਼ ਦਿਲ ਮੂਡ ਦੇ ਵਿੱਚ ਕਬੱਡੀਆਂ ਪਾ ਰਿਹਾ। ਸਾਹਮਣੇ ਕਹਿੰਦੇ ਭੁਲੱਥਾਂ ਦਾ ਮੇਲਾ ਵੀ ਦੁਨੀਆ ਨੂੰ ਯਾਦ, ਇਹ ਖੇਡ ਕਬੱਡੀ ਵੱਡੀ ਆ। ਆਓ ਸਾਹਮਣੇ ਕਹਿੰਦੇ ਜਗ ਆ ਜਗਦੇਵ ਕਲਾਂ ਵਾਲਾ ਲਗਾਤਾਰ ਕੋਸ਼ਿਸ਼ ਕਰ ਰਿਹਾ, ਪਰ ਨੰਬਰ। ਮੈਚ ਸਮਾਪਤ। ਬੋਲੇ ਸੋ ਨਿਹਾਲ।